ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਝੋਟੀਆਂ ਤੁਹਾਨੂੰ ਦਿਖਾਉਣੀਆਂ। ਪੰਜੇ ਚੰਗੀਆਂ ਝੋਟੀਆਂ ਦਿਖਾਵਾਂਗੇ ਤੇ ਪੰਜੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਬਾਕੀ ਇੱਥੇ ਆਓ, ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਫੇਰ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਐਤਕੀਂ ਵਾਹਵਾ ਦਿਨ ਪਾਤੇ ਜੀ।
ਵੀਰ ਜੀ, ਝੋਟੀਆਂ ਲੈਣ ਗਏ ਹਾਂ ਫਿਰ। ਵੀਰ ਭਰਾ, ਤੁਹਾਨੂੰ ਪਤਾ ਉਦੋਂ ਵੀ ਆਪਾਂ ਵੀਡੀਓ 'ਚ ਆਖਿਆ ਸੀ ਵੀ ਝੋਟੀਆਂ ਆਪਣਾ ਹੁਣ ਮਾਲ ਰਾਜਸਥਾਨ ਦਾ, ਗੰਗਾ ਨਗਰ ਦਾ ਆਉਣਾ ਆ।
ਅੱਛਾ। ਹਾਂਜੀ।
ਤੇ ਫਿਰ ਵੀਰ ਭਰਾ ਮੰਗਦੇ ਸੀ ਤੇ ਫਿਰ ਤੁਹਾਨੂੰ ਪਤਾ ਜਾਣਾ ਤੇ ਪੈਣਾ ਸੀ।
ਹਾਂਜੀ ਹਾਂਜੀ। ਪੰਜ ਝੋਟੀਆਂ ਲੈਂਦੀਆਂ ਐਤਕੀਂ ਫਿਰ?
ਹਾਂਜੀ, ਅੱਜ 6 ਲਿਆਂਦੀਆਂ ਸੀ ਐਤਕੀਂ, ਇੱਕ ਵਿਕ ਗਈ ਝੋਟੀ ਵਿੱਚੋਂ।
ਅੱਛਾ।
ਤੇ ਹੁਣ ਪਰਸੋਂ ਝੋਟੀਆਂ ਫੇਰ ਆਉਣੀਆਂ ਆਪਣੀਆਂ 6।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਹੁਣ ਪੰਜ ਆ ਹਨਾ, ਸਾਰੀਆਂ ਸੂਈਆਂ ਵਾ?
ਹਾਂਜੀ ਹਾਂਜੀ, ਸਾਰੀਆਂ ਸੂਈਆਂ ਵੀਰ ਜੀ।
ਚਲੋ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤੋਂ ਕਰਨੀ ਆ।
ਹਾਂਜੀ ਹਾਂਜੀ।
ਚੰਗੀ ਜਵਾਨ ਝੋਟੀ ਆ ਜਿਹੜੀ।
ਮੈਂ ਨਾ ਵੇਖੋ ਕੱਟੀ ਵੀਰ ਜੀ, ਪਹਿਲਣ ਪਲੂਣ ਕੱਟੀ ਆ।
ਅੱਛਾ, ਪਹਿਲਾ ਸੂਆ ਹੀ ਆ।
ਪਹਿਲਾ ਸੂਆ ਤੇ ਕੱਦ ਵੇਖੋ ਵੀਰ ਜੀ, ਬੀਮ ਹੀ ਖਲੋਤੇ ਆ।
ਕੱਦ ਕਾਠ ਪੱਖੋਂ ਤੇ ਪੂਰੀ ਜਵਾਨ ਆ।
ਹਾਂਜੀ ਹਾਂਜੀ, ਤੇ ਮਗਰ ਫੇਰ ਵੀਰ ਜੀ ਕੱਟੀ ਆ।
ਅੱਛਾ, ਮਗਰ ਵੀ ਕੱਟੀ ਆ।
ਹਾਂਜੀ ਵੀਰ ਜੀ, ਉਹ ਕੱਟੀ ਦੀ ਵੀ ਡਿਟੇਲ ਵੀਰ ਉਹਨਾਂ ਦੱਸੀ ਆ ਵੀ ਕਿਹੜੇ ਸੀਮਨ ਦੀ ਆ, ਪਰ ਆਪਾਂ ਪੁੱਛ ਕੇ ਦੱਸ ਦਾਂਗੇ।
ਅੱਛਾ,
ਆਪਾਂ ਬਿਨਾਂ ਪੁੱਛਿਆ ਨਹੀਂ ਵੀਰ ਜੀ ਦੱਸ ਸਕਦੇ, ਕਿਉਂਕਿ ਆਪਾਂ ਮੰਨ ਲਓ ਉਹਨਾਂ ਨੂੰ ਪੁੱਛ ਕੇ ਦੱਸ ਦਾਂਗੇ ਵੀ ਕਿਹੜੇ ਸੀਮਨ ਦੀ ਆ ਕੱਟੀ ਮਗਰ।
ਠੀਕ ਆ। ਤੇ ਕਿੰਨੇ ਦਿਨਾਂ ਦੀ ਸੂਈ ਆ ਇਹ?
ਸੂਈ ਨੂੰ ਵੀਰ ਜੀ ਇਹਨੂੰ ਅੱਜ 18ਵਾਂ ਦਿਨ ਜੇ ਵੀਰ ਜੀ।
ਤੇ ਦੁੱਧ
ਦੁੱਧ ਇਹਦੇ ਥੱਲੇ ਵੀਰ ਜੀ ਪੱਕਾ 10 ਕਿਲੋ ਕੰਡੇ ਤੇ ਚਾੜ ਕੇ ਦੋ ਟਾਈਮ ਚੋ ਕੇ ਦਾਂਗੇ ਕੰਡੇ ਤੇ ਚਾੜ ਕੇ, ਤਿਆਰ ਮੌਕੇ ਤੇ ਜਿਹੜਾ।
ਤਿਆਰ ਜਿਹੜਾ ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਪੂਰੀ ਜਵਾਨ ਝੋਟੀ ਆ ਜਿਹੜੀ, ਆਹ ਦੇਖ ਸਕਦੇ ਜੀ।
ਵੇਖੋ ਵੀਰ ਜੀ, ਬਿਲਕੁਲ ਨਿੱਕੇ ਸਿੰਗ ਦੀਆਂ ਕੱਟੀਆਂ ਆ,
ਬਿਲਕੁਲ ਗੋਲ ਸਿੰਗ ਦੀ ਝੋਟੀ ਆ ਜਿਹੜੀ।
ਜਿਹੋ ਜਿਹੀਆਂ ਵੀਰ ਭਰਾ ਮੰਗਦੇ ਆ। ਵੇਖੋ ਚਗਾਠਾ ਚਗੂਠਾ ਚੈੱਕ ਕਰੋ, ਚਗਾਠਾ ਚਗੂਠਾ ਕਿੱਡਾ ਕੱਟੀ ਨੂੰ ਲੱਗਾ।
ਬਾਕੀ ਥੱਲੇ ਨਿੱਗਰ ਹਵਾਨੇ ਦੀ, ਫਿਕਸ ਹਵਾਨੇ ਦੀ।
ਬਾਕੀ ਕੱਦ ਵਾਲੀ ਕੱਟੀ ਆ, ਵੇਖੋ ਨਿੱਕੀ
ਆਹ ਦੇਖ ਸਕਦੇ ਜੀ। ਇਹੋ ਜਿਹੀਆਂ ਝੋਟੀਆਂ ਗਾਂਹ ਵੀ 400 ਵਿੱਚ ਹੋ ਗਏ ਤੇ ਫੇਰ ਚੰਗੀ ਰਕਮ ਦੀਆਂ ਵਿਕ ਜਾਂਦੀਆਂ ਵਾ।
ਜੈਡ ਬਲੈਕ ਕੱਟੀ ਆ, ਪਿਓਰ ਵੀਰ ਜੀ, ਚਾਰ ਦੰਦ ਆ ਕੱਟੀ।
ਥਣ ਤੁਹਾਨੂੰ ਇਹਦੇ ਦਿਖਾ ਦਈਏ ਲਾਗੇ ਤੋਂ।
ਹਜੇ ਵੀਰ ਜੀ ਪਸਮ ਕੇ ਹੋਰ ਕੱਢੂਗੀ ਮਗਰ ਥਣ।
ਪਸਮਾ ਕੇ ਥਣ ਪ੍ਰੋਪਰ ਹੱਥ ਦੀ ਚਵਾਈ ਵਾਲਾ ਇਹਨੇ ਕਰ ਲੈਣਾ ਵਾ। ਤੇ ਮੁੱਲ ਇਹਦਾ ਵੀਰ ਜੀ ਫਿਰ
ਮੁੱਲ ਇਹਦਾ ਬਿਲਕੁਲ ਹੀ ਜਾਇਜ਼ ਵੀਰ ਜੀ।
ਕਿੰਨਾ?
ਚਲੋ ਤੁਸੀਂ ਵੀ ਵੀਰ ਜੀ ਆ ਵੇਖੋ, ਲੇਵਾ ਵੇਖੋ ਕੱਟੀ ਦਾ।
ਕੱਲਾ ਕੱਲਾ ਥਣ ਕੱਟੀ ਨੂੰ ਗੁੱਟ ਗੁੱਟ ਤੇ ਲੱਗਾ ਵੇਖੋ।
ਹਾਂਜੀ।
ਇਹ ਵੀਰ ਜੀ ਤੁਸੀਂ ਵੀ ਚਲੋ ਵੀਡੀਓ ਬਣਾਉਂਦੇ ਜੇ, ਬਾਕੀ ਤੁਹਾਨੂੰ ਪਤਾ ਲੋਕ ਖੋਲਿਆਂ ਦਾ ਕਿੰਨਾ ਕਿੰਨਾ ਮੁੱਲ ਕਰਦੇ ਬਾਹਰ।
ਹਾਂਜੀ। ਹਾਂਜੀ।
ਪਰ ਹੁਣ ਵੇਖ ਲਓ ਪਹਿਲਣ ਪਲੂਣ ਕੱਟੀ ਆ, ਇਹੋ ਜੀ ਕੱਟੀ ਮਾਰਕੀਟ 'ਚ 1.5 ਦੀ, 1.30 ਦੀ, 40 ਦੀ ਵਿਕਦੀਆਂ, ਪਰ ਆਪਾਂ ਨਾ ਕਰਨਾ 1.30 ਤੇ ਨਾ ਕਰਨਾ 40, ਕਿਉਂਕਿ ਕੋਈ ਵੀਰ ਭਰਾ ਖੜੇ ਵੀ ਉਹਨੂੰ ਵੀ ਗਾਂਹ ਮੁਨਾਫਾ ਹੋਵੇ ਸੂਆ ਚੋ ਕੇ ਵੀ।
ਹਾਂਜੀ। ਠੀਕ ਆ। ਅੱਛਾ। ਹਾਂਜੀ ਹਾਂਜੀ।
ਹੁਣ ਵੀਰ ਜੀ 1.5 ਦੀ ਦੇ ਦਈਏ ਕੱਟੀ।
ਹੋਰ ਆਉਣ ਦੋ ਥੱਲੇ।
ਇਹ ਵੀਰ ਜੀ ਹਾਂ ਨਾ ਹੀ ਜਿਹੜੀ ਕੱਟੀ ਦੇਣੀ ਆ ਨਾ, ਪੂਰੇ 98,000 ਦੀ ਕੱਟੀ ਦੇ ਦਾਂਗੇ।
ਹਾਂਜੀ। 98,000 ਦੀ।
98,000 ਦੀ, ਪਰ ਲੱਖੋਂ ਬਾਹਰ ਕੱਟੀ ਮਿਲਣੀ ਆ ਵੀਰ ਜੀ।
ਲੱਖੋਂ ਅੰਦਰ ਹੀ ਦੇ ਦੇਣੀ ਆ ਪਰ।
ਪਰ ਆਪਾਂ ਲੱਖੋਂ ਅੰਦਰ, ਸਾਰਾ ਮਾਲ ਹੀ ਲੱਖੋਂ ਅੰਦਰ ਦੇਣਾ, ਸਾਰਾ ਹੀ ਲੱਖੋਂ ਅੰਦਰ।
ਅੱਛਾ, ਇਹ ਸਾਰੇ ਲੱਖੋਂ ਅੰਦਰ ਹੀ ਆ।
ਦੋਂਦੀਆਂ ਕੱਟੀਆਂ ਵੀਰ ਜੀ, ਦੋਂਦੀਆਂ ਚੌਗੀਆਂ।
ਬਾਕੀ ਵੀਰ ਜੀ ਭੈਣ ਭਰਾ ਦਾ
ਅੱਛਾ।
ਹਾਂਜੀ,
ਮਾਣ ਹੋਊਗਾ, ਫੋਨ ਲਾਵੇ ਵੀਰ ਭਰਾ ਕੋਈ, ਬਾਕੀ ਮਾਣ ਹੋਊਗਾ।
ਅੱਛਾ।
ਇਹ ਨਹੀਂ ਵੀ ਜ਼ਰੂਰ 98,000 98,000 ਹੀ ਲੈਣਾ ਵਾ, ਬਾਕੀ
ਅੱਛਾ।
ਮਾਣ ਤਾਂ ਖੁੱਲਾ ਕਰਾਂਗੇ ਵੀਰ ਜੀ।
ਮਾਣ ਨਾਲ ਖੁੱਲੇ ਹੋਣਗੇ।
ਮਾਨ ਤਾਨ ਖੁੱਲੇ ਕਰ ਦੋਗੇ।
ਜੇ ਦੂਰ ਵਾਲਾ ਭੈਣ ਭਰਾ ਕਿਰਾਇਆ ਭਾੜਾ ਪੈਂਦਾ, ਕੋਈ ਨਹੀਂ, ਮਾਣ ਕਰਾਂਗੇ ਭੈਣ ਭਰਾ।
ਬਾਕੀ ਵੀਰ ਜੀ ਵੇਖੋ ਚਗਾਠੇ ਚਗੂਠੇ ਦਾਣੇ ਦੀਆਂ ਪਲੀਆਂ ਕੱਟੀਆਂ ਐ, ਇਹ ਨਹੀਂ ਐਵੇਂ ਮੰਨ ਲਓ ਵੀ ਵਾਜ ਤੀਰਿਆ, ਪਰ ਦਾਣੇ ਦੀਆਂ ਜੈਡ ਬਲੈਕ ਕੱਟੀਆਂ, ਸ਼ਾਹੀ ਸ਼ੂਈ ਵੇਖੋ ਕੱਟੀਆਂ ਦੀ ਕਿੰਨੀ ਆ, ਜੰਮੀਆਂ ਪਲੀਆਂ।
ਅੱਛਾ। ਚੰਗੀਆਂ ਜੰਮੀਆਂ ਪਲੀਆਂ ਵਾ, ਬਾਕੀ ਇੱਥੇ ਆ ਕੇ ਵੇਖਣ।
ਕੱਟੀਆਂ 14 14 15 15 ਕਿਲੋ ਵਾਲੀਆਂ, ਸਿਰਫ
ਠੀਕ ਹੈ।
ਪਰ ਹਜੇ ਸਫਰ ਚ ਆਈਆਂ ਕੱਟੀਆਂ ਤਦ ਕਰਕੇ ਆ ਵੀਰ ਜੀ।
ਸਫਰ ਕਰਕੇ ਥੋੜਾ ਜਿਹਾ ਘਟ ਜਾਂਦੀਆਂ। ਹਾਂਜੀ ਹਾਂਜੀ।
ਤੇ ਆ ਜਿਹੜੀ ਝੋਟੀ ਹੁਣ
ਹਾਂਜੀ ਵੇਖੋ ਵੀਰ ਜੀ, ਪਿਓਰ ਪਹਿਲਾ ਸੂਆ ਕੱਟੀ ਆ, ਚਾਰ ਦੰਦ ਛੇਗੀ ਹੋਣ ਦਈ ਆ ਕੱਟੀ ਦਾ ਵੀਰ ਜੀ।
ਅੱਛਾ, ਇਹ ਵੀ ਪਹਿਲਾ ਸੂਆ। ਅੱਛਾ।
ਆਉਂਦਿਆਂ ਮਰ ਗਿਆ ਬੱਚਾ, ਉਹ ਬੱਚਾ ਵੀ ਇੱਥੇ ਪਿਆ ਆ, ਵਿਖਾ ਦਿੰਦੇ ਵੀਡੀਓ 'ਚ।
ਅੱਛਾ।
ਆਹ ਵੇਖੋ ਵੀਰ ਜੀ ਕੱਟੀ ਦਾ ਲੇਵਾ ਵੇਖੋ, ਤੁਹਾਨੂੰ ਪਤਾ ਸਫਰ ਸੁਰ 'ਚ ਬੱਚੇ ਠਾਂ ਤਾਂ ਹੋ ਜਾਂਦੇ ਆ ਕੱਟੀਆਂ ਦੇ, ਬਦੋ ਬਦੀ ਹੋ ਜਾਂਦੇ।
ਹਾਂਜੀ ਹਾਂਜੀ।
ਤੇ ਵੇਖੋ ਵੀਰ ਜੀ ਕੱਟੀ ਦਾਣੇ ਦੀ ਪਲੀ ਆ ਵੇਖੋ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀਰ ਜੀ ਸੂਈ ਨੂੰ ਅੱਜ ਇਹਨੂੰ ਹੋ ਹੀ ਗਏ ਕਿ 15-18 ਦਿਨ ਹੋ ਗਏ, 20 ਦਿਨਾਂ ਦੇ ਵੀਰ ਜੀ ਅੰਦਰ ਬਾਹਰ ਹੋ ਗਏ।
ਤੇ ਦੁੱਧ ਇਹਦੇ ਕੋਲ?
ਦੁੱਧ ਇਹਦੇ ਕੋਲ ਵੀਰ ਜੀ ਉੱਥੋਂ ਆਪਾਂ 12 ਕਿਲੋ ਚੋ ਕੇ ਲਿਆਂਦਾ ਜੀ, ਪਰ ਹੁਣ ਜਿਹੜਾ ਮੌਕੇ ਤੇ ਕੰਡੇ ਵਾਲਾ ਹੋਊਗਾ ਨਾ 10 ਕਿਲੋ ਐ ਕੰਡੇ ਤੇ ਚਾੜ ਕੇ ਦਾਂਗੇ।
ਅੱਛਾ। ਬੱਚਾ ਇਹਦਾ ਦਿਖਾ ਦਈਏ ਇੱਕ ਵਾਰੀ, ਹਨਾ। ਆਹ ਬੱਚਾ ਜੀ ਜਿਹੜਾ ਇਹਦਾ ਤੁਹਾਡੇ ਸਾਹਮਣੇ ਹੀ ਆ। ਇਹ ਆ ਵੀ ਚਲੋ ਬੱਚਾ ਇਹਦਾ ਹੁਣ ਮਰ ਗਿਆ ਵਾ ਨਾ, ਬੱਚਾ ਜਿਹੜਾ।
ਵੀਰ ਜੀ ਹੁਣ ਤੇ ਤੁਹਾਨੂੰ ਪਤਾ ਵਾਧਾ ਘਾਟਾ ਹੋਣਾ ਹੀ ਜੀ, ਤੇ ਜੇ ਮੰਨ ਲਓ ਬੱਚੇ ਦੇ ਨਾਲ ਫਿਰ ਕਿੱਥੇ ਸੂਈ ਜਾਣੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਥਣ ਥੁਣ ਵਿਖਾਓ, ਵੇਖੋ ਕਿੱਡਾ ਗਿੱਠ ਗਿੱਠ ਤੇ ਥਣ ਲੱਗਾ ਕੱਟੀ ਦਾ,
ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਐ ਲੰਮਾ ਥਣ ਆ ਵੀਰ ਜੀ।
ਤੋਰੋ ਫਿਰ ਇੱਕ ਵਾਰੀ ਇਹਨਾਂ ਵੀ।
ਬਾਕੀ ਵੀਰ ਜੀ ਦਿਹਾੜੀ ਡੰਗ ਨੂੰ ਪਹਾੜੇ ਤੇ ਆ ਜੂਗੀ। ਕੱਲ ਝੋਟੀਆਂ ਆਈਆਂ ਜੇ ਸਾਡੇ ਕੋਲ।
ਘੋੜੀਆਂ ਵਰਗੇ ਕਰਦੇ ਆ ਜਿਹੜੇ ਇਹਨਾਂ ਦੇ।
ਮੈਂ ਨਾ ਕੱਦ ਤੇ ਮੈਂ ਨਾ ਬੀਮ ਖਲੋਤੇ ਆ, ਤੇ ਵੇਖੋ ਕੱਟੀ ਸ਼ਕੀਨ ਕਿੱਡੀ ਨਿੱਕੀ ਨਿੱਕੀ ਸਿੰਗੀ ਐ ਨਾ, ਕੋਈ ਛੋਟੀ ਸਮਝ ਕੇ ਆਵੇ।
ਆਹ ਦੇਖ ਸਕਦੇ, ਪੂਰੀ ਸੋਹਣੀ ਝੋਟੀ। ਹਾਂਜੀ।
ਕੱਟੀਆਂ ਸਾਰੀਆਂ ਵਿੱਚ ਕੱਦ ਕਾਠ ਚ ਗਾਠੇ ਵਾਲੀਆਂ ਕੱਟੀਆਂ ਆ।
ਠੀਕ ਆ।
ਹਾਂਜੀ,
ਇਹ ਆ ਵੀ ਉਸ ਤਰ੍ਹਾਂ ਚਲੋ ਥੋੜਾ ਡਰਦੀ ਆ। ਇਹ ਮੀਂਹ ਕਾਫੀ ਪੈ ਗਿਆ ਜਿਹੜਾ, ਉਹਦੇ ਕਰਕੇ ਥੋੜੀ ਚਿੱਕੜ ਹੋਇਆ ਪਿਆ।
ਇਹ ਵੀਰ ਜੀ ਸਾਰੀਆਂ ਕੱਟੀਆਂ ਪਈਆਂ ਦੋਂਦੀਆਂ ਤੇ ਚੌਕੀਆਂ ਕੱਟੀਆਂ ਹੋਣਗੀਆਂ।
ਦੋਂਦੀਆਂ ਚੌਂਗੀਆਂ ਝੋਟੀਆਂ ਹੀ ਆ ਜਿਹੜੀਆਂ ਸਾਰੀਆਂ ਕਹਿੰਦੇ। ਚੰਗੀ ਜੰਮੀ ਪਲੀ ਆ। ਆਹ ਦੇਖ ਸਕਦੇ ਜੀ। ਆ ਜਾਓ, ਲੈ ਲੈ ਆਓ।
ਚੰਗਾਠਾ ਚੰਗੂਠਾ ਵੇਖੋ ਕੱਟੀ ਦਾ, ਲੇਵਾ ਬਹੁਤ ਸੋਹਣਾ ਲੱਗਾ। ਵੇਖੋ ਵੀਰ ਜੀ ਸਿੰਗ ਦੀ ਕੁਆਲਿਟੀ ਵੇਖੋ ਕੱਟੀ ਦੀ ਬਸ,
ਠੀਕ ਹੈ ਜੀ।
ਐ ਜੈਡ ਬਲੈਕ ਕੱਟੀ।
ਬਾਕੀ ਚਲੋ ਦੁੱਧ ਇਹਨਾਂ ਦੇਣਾ ਹੀ ਦੇਣਾ ਵਾ, ਬਾਕੀ ਸੋਹਣੀਆਂ ਝੋਟੀਆਂ ਵਾ, ਜੰਮੀਆਂ ਪਲੀਆਂ ਵਾ ਪੂਰੀਆਂ।
ਇਹਦਾ ਮਾੜੀ ਗੱਡੀ ਗਾਂਹ ਕਰੀ।
ਬਾਕੀ ਵੇਖ ਲਓ ਪਿੰਡੇ ਪੁੰਡੇ ਦੀ ਚਗਾਠੀ ਵਾਲੀ ਕੱਟੀ, ਦਾਣੇ ਦੀ ਪਲੀ ਕੱਟੀ ਆ। ਇਹ ਨਹੀਂ ਵੀ ਨਾਰਮਲ ਚੀਜ਼ਾਂ ਆ, ਬਰੀਡ ਆ ਵੀਰ ਜੀ, ਬਰੀਡ ਚ ਕੱਟੀਆਂ।
ਹਾਂਜੀ ਹਾਂਜੀ। ਬਾਕੀ ਪਿੱਛੇ ਥਣ ਦੇਖ ਸਕਦੇ ਆ ਆਪਾਂ, ਚੰਗੇ ਗੈਪ ਤੇ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਬਾਕੀ ਵੀਰ ਜੀ ਆਪਾਂ ਨਾ ਕੱਲ ਮਾੜਾ ਜਿਹਾ ਬੱਚਾ ਗਾੜੀ ਰੱਖ ਕੇ ਤੇ ਚੋਲੀ ਸੀ, ਤੇ ਹੁਣ ਮੰਨ ਲਓ ਕਿਸੇ ਦੇ ਘਰ ਜਾ ਕੇ ਪਹਾੜਾ ਵੀ ਪਾ ਲੈ ਸਕਦੀ ਤੇ ਟੀਕਾ ਵੀ ਲੈ ਸਕਦੀ ਉਪਰੇ ਘਰ ਜਾ ਕੇ, ਉਹ ਕਿਸੇ ਦੀ ਸਿਰਦਰਦੀ ਨਹੀਂ।
ਹਾਂਜੀ ਹਾਂਜੀ ਹਾਂਜੀ। ਇਹ ਆ ਵੀ ਦਿਹਾੜੀ ਡੰਗ ਚਲੋ ਕਰੂਗੀ, ਬਾਅਦ ਚ ਫਿਰ ਹੋ ਜਾਊਗੀ ਸੈੱਟ।
ਦਿਹਾੜੀ ਡੰਗ ਨਹੀਂ, ਦਿਹਾੜੀ ਡੰਗ ਇਹਨੇ ਕਰਨਾ ਕੀ, ਹਿਲਦੀ ਨਹੀਂ ਵਿਚਾਰੀ।
ਅੱਛਾ।
ਹਾਂਜੀ ਹਾਂਜੀ। ਬਾਕੀ ਪਹਾੜਾ ਉਹ ਪਾਵੇ ਤੇ ਕੋਈ ਗੱਲ ਹੀ ਨਹੀਂ
ਧਾਰਾ ਮਾਰਦੀ ਆ।
ਜੀ।
ਅਰੇ
ਬਾਕੀ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਮਾੜਾ ਮੋਟਾ ਚਲੋ ਕਰੇ ਕਿਸੇ ਦੇ ਘਰ ਜਾ ਕੇ, ਆਪਾਂ ਕਹਿ ਨਹੀਂ ਸਕਦੇ। ਵੇਖੋ
ਹਾਂ, ਦੇਖ ਸਕਦੇ, ਇਹ ਨਹੀਂ ਵੀ।
ਇਹ ਨੀ ਵੀ ਲੱਤਾਂ ਮਾਰੂਗੀ, ਉਹ ਕਰੂਗੀ।
ਇਹ ਨਹੀਂ ਵੀ ਬੜੀਆਂ ਗਵਾਂਢੀਆਂ ਦੇ ਘਰ ਬਾਲਟੀ ਚੁੱਕ ਕੇ ਮਾਰੂਗੀ।
ਅੱਛਾ।
ਆਹ ਵੇਖੋ, ਹਾਂ ਉਨੀ ਕੀ ਕਰ ਸਕਦੀ ਜੇ ਵਿੱਚ, ਕਿਉਂ ਵੀ ਆਪਾਂ ਕਿਹੜਾ ਪਹਾੜਾ ਪਾਇਆ।
ਥੋੜਾ ਬਹੁਤਾ ਉਨੀ ਕੀ ਭਾਵੇਂ ਕਰੇ।
ਵੇਖੋ
ਹਾਂਜੀ, ਅਜੇ ਕੋਈ ਪਹਾੜਾ ਨਹੀਂ ਗਾੜੀ ਪਾਇਆ, ਉਸ ਤਰ੍ਹਾਂ ਹੀ ਜਿਹੜੀ ਉਸ ਤਰ੍ਹਾਂ ਹੀ ਖਲੋਤੇ।
ਵੇਖੋ ਚਵਾ ਪੋਲਾ ਰੂ ਵਰਗਾ। ਵੀਰ ਜੀ ਝੋਟੀਆਂ ਜ਼ਿਆਦੀਆਂ, ਜੇ ਆਪਾਂ ਸਾਰੀਆਂ ਦੀਆਂ ਧਾਰਾਂ ਮਰਵਾਈਏ ਵੀਡੀਓ ਲੰਮੀ ਹੋ ਜਾਣੀ ਹੈ।
ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ ਬਿਲਕੁਲ ਹੀ ਜਾਇਜ਼ ਵੀਰ ਜੀ ਕਰਦੀ ਹੈ। ਵੇਖੋ ਲੇਵਾ ਕੱਲੀ ਕੱਟੀ ਨੂੰ ਕੱਲਾ ਕੱਲਾ ਥਣ ਗੁੱਟ ਗੁੱਟ ਤੇ ਲੱਗਾ।
ਹਾਂਜੀ
ਕੱਟੀ ਦੇ ਵੀਰ ਜੀ ਅੱਜ ਬੱਚੇ ਦੇ ਨਾਲ ਖਲੋਤਾ ਹੁੰਦਾ ਬੱਚਾ ਤੇ ਕਿਤੇ ਗੱਲਾਂ ਹੀ ਹੋਰ ਹੋਣੀਆਂ ਸੀ ਕੱਟੀ ਦੀਆਂ।
ਹਾਂਜੀ।
ਪਰ ਇੱਕ ਪੰਜ ਦੀ ਦੇ ਦਈਏ।
ਹੁਣ ਤਾਂ ਇਹ ਵੀ ਥੱਲੇ ਇੱਕ ਪੰਜ ਦਿਨਾਂ ਦੀ ਹੈ ਹੁਣ।
ਸਵਾ ਦੀ ਲਈ ਜੇ ਵੀਰ ਜੀ ਕੱਟੀ।
ਅੱਛਾ।
ਪਰ ਚਲੋ ਹੁਣ ਤੁਹਾਨੂੰ ਪਤਾ, ਚਲੋ ਆਪਣਾ
ਹਾਂਜੀ, ਤੇ ਕਿਰਾਏ ਭਾੜੇ ਉੱਤੇ ਜੇ,
ਹਾਂਜੀ।
ਤੁਹਾਨੂੰ ਪਤਾ ਮਾਨਤਾਨ ਤੇ ਹੁਣ ਕਾਗਜ਼ ਦਾ ਕਰਨਾ ਹੀ ਪੈਣਾ।
ਬਾਕੀ ਸਾਡਾ ਤਾਂ ਪ੍ਰਸ਼ਨ ਹੋਣ ਹੀ ਡਿਆ ਵਾ,
ਕਿੰਨੇ ਦੀ ਦੇ ਦਈਏ?
95 ਦੀ ਦੇ ਦਈਏ,
ਹਜ਼ਾਰ ਛੱਡ ਦਈਏ।
1000 ਨਾ ਛੱਡੀਏ, ਪੂਰਾ 10,000 ਛੱਡੀਏ।
ਅੱਛਾ ਅੱਛਾ।
ਹਾਂਜੀ, 85,000 ਦੀ, 85,000 ਦੀ ਕੱਟੀ ਦੇ ਦਾਂਗੇ।
ਕਿੰਨੇ ਦੀ ਹੈ? 85,000 ਦੀ ਦੇ ਦੇਣੀ ਹੈ। 85।
ਪਰ ਮਿਲਣੀ ਨਹੀਂ ਜੇ ਮਾਰਕੀਟ ਤੋਂ।
ਪਰ ਮਿਲਣੀ ਨਹੀਂ ਜੇ ਵੀਰ ਜੀ ਮਾਰਕੀਟ 'ਚ, ਜਿੱਥੇ ਮਰਜ਼ੀ ਕੋਈ ਹਰਿਆਣਾ ਫੋਲ ਮਾਰੇ, ਰਾਜਸਥਾਨ ਫੋਲ ਮਾਰੇ, ਜੇ ਇਹੋ ਜਿਹੀ ਕੱਟੀ ਇੰਨੇ ਭਾਣਾ ਇੰਨੀ ਜੰਮੀ ਪਲੀ ਮਿਲ ਜੇ ਤੇ ਮੈਨੂੰ ਦੇ ਦੇ ਕੋਈ 85 ਦੀ ਵੀਰ ਜੀ।
ਅੱਛਾ ਅੱਛਾ ਅੱਛਾ।
85 ਦੀ ਛੱਡ ਕੇ ਮੈਂ 90 ਦੀ ਲਾਂਗਾ ਇੰਨੀ ਪਲੀ ਕੱਟੀ।
ਠੀਕ ਆ।
ਹਾਂਜੀ ਹਾਂਜੀ।
ਚੰਗੀ ਜੰਮੀ ਪਲੀ ਰਾਜੀ ਆ ਪੂਰੀ ਆ ਵੀ ਚਲੋ ਹੁਣ ਇਹਦਾ ਬੱਚਾ ਮਰ ਗਿਆ ਵਾ
ਨਾਲ ਤੁਹਾਨੂੰ ਪਤਾ ਨਿੱਕੇ ਸਿੰਗ ਦੀਆਂ ਕੱਟੀਆਂ ਆ, ਇਹ ਨਹੀਂ ਵੀ ਮੰਨ ਲਓ ਕੋਈ ਸਿੰਘ ਐ ਨੂੰ ਜਾਂਦਾ ਕੋਈ ਐ ਨੂੰ ਜਾਂਦਾ।
ਤੇ ਉਹਦੇ ਕਰਕੇ ਥੋੜਾ ਰੇਟ ਦਾ ਫਰਕ ਪੈ ਗਿਆ। ਦੁੱਧ ਤੇ ਇਹਨੇ ਓਨਾ ਹੀ ਦੇਣਾ ਜਿੰਨਾ ਇਹਨੇ ਦੇਣਾ ਆ।
ਹਾਂਜੀ, ਇਹ ਵੀ ਦਿਹਾੜੀ ਡੰਗ ਨੂੰ ਪਹਾੜੇ ਤੇ ਆ ਜਾਣਾ। ਬਾਕੀ ਇਹ ਨਹੀਂ ਹਿੱਲਦੀ ਆ,
ਅੱਛਾ।
ਪਰ ਵੀਰ ਜੀ ਅਸੀਂ ਹੁਣ ਵੀ ਇਹੋ ਗੱਲ ਕਹਿੰਦੇ ਵੀ ਟੀਕਾ ਲਾਊਗੀ।
ਥੱਲੇ ਬਾਲਟੀ,
ਹਾਂਜੀ।
ਥੱਲੇ ਬਾਲਟੀ ਰਖਾ ਕੇ ਵੀਰ ਜੀ ਚਵਾ ਕੇ ਦਾਂਗੇ।
ਹਾਂਜੀ ਹਾਂਜੀ, ਮਗਰੋਂ ਕੋਈ ਆਖੇ ਵੀ ਹਾਂਜੀ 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 ਹਾਂਜੀ।
ਠੀਕ ਹੈ।
ਪਹਾੜੇ ਤੇ ਆਜੂ ਵੀ ਦਿਹਾੜੀ ਡੰਗ ਨੂੰ।
ਪਹਾੜੇ ਤੇ ਆ ਜੂਗੀ।
ਤਾਜ਼ਾ ਦੇ ਵਿੱਚ ਹੀ ਬੱਚਾ ਮਰਿਆ ਆ।
ਤੇ ਆਹ ਜਿਹੜੀ ਝੋਟੀ ਜੇ?
ਪਿਓਰ ਵੀਰ ਜੀ ਨੀਲੀ ਦੀ ਤੇ ਨੀਲੀ ਦੀ ਮਗਰ ਫੇਰ ਕੱਟੀ ਆ,
ਨੀਲੀ ਦੀ ਕੱਟੀ ਆ ਗਈ ਅੱਜ, ਹੈ ਵੀ ਕੱਟੀਆਂ ਵਾਲੀਆਂ ਹੀ ਆ।
ਕੱਟੀਆਂ ਵਾਲੀਆਂ। ਹਾਂਜੀ, ਇੱਕੋ ਹੀ ਕੱਟਾ ਵੀਰ ਜੀ।
ਤੇ ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਵੀਰ ਜੀ ਸੂਈ ਨੂੰ ਅੱਜ 11ਵਾਂ ਦਿਨ ਜੀ।
ਤੇ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਜਿਹੜਾ ਪੱਕਾ ਠੰਡਾ ਕਰਕੇ ਲੀਟਰ ਵਾਲਾ 10 ਕਿਲੋ ਹੋਊਗਾ। ਹਜੇ ਸਫਰ ਸੁਫਰ ਚ ਕੱਟੀਆਂ ਹੀ ਆ, ਕੱਟੀਆਂ ਨੇ ਦੁੱਧ ਪਾਉਣਾ ਹਜੇ ਭਾਂਡੇ 'ਚ।
ਤੋਰੋ ਫਿਰ ਇਹਨੂੰ। ਸਫਰ ਚ ਆਈਆਂ ਵਾ, ਉਹਦੇ ਕਰਕੇ ਥੋੜਾ ਦੁੱਧ ਦਾ ਫਰਕ ਪੈ ਜਾਂਦਾ ਵਾ।
ਹਾਂਜੀ ਹਾਂਜੀ, ਵੇਖੋ ਕੱਟੀਆਂ। ਬਾਕੀ ਵੀਰ ਜੀ ਤੁਹਾਨੂੰ ਪਤਾ ਹੁਣ ਮੰਨ ਲਓ 6 ਝੋਟੀਆਂ ਆਈਆਂ, 6 ਬੱਚੇ, ਤੁਹਾਨੂੰ ਪਤਾ ਬੱਚੇ ਸਾਹਮਣੇ ਬੜੇ ਔਖੇ ਮਗਰ।
ਹਾਂਜੀ ਹਾਂਜੀ।
ਥਣ ਵੇਖੋ ਕੱਟੀ ਦਾ ਗੁੱਟ ਗੁੱਟ ਤੇ ਪਹਿਲਾਂ ਕੱਟੀ ਆ 4 ਦੰਦ, ਤੇ ਥਣ ਵੇਖੋ ਐ ਦੂਜੇ ਸੂਏ ਵਾਲੀਆਂ ਮਹੀਆਂ ਵਾਂਗ ਲੱਗਾ।
ਇਹਦਾ ਵੀ ਪਹਿਲਾ ਸੂਆ ਤੇ ਚਾਰ ਦੰਦ ਆ ਵੀ ਜਿਹੜੀ, ਸਾਰੀਆਂ ਚਾਰ ਦੰਦ ਹੀ ਤੁਹਾਨੂੰ ਦਿਖਾਉਂਦੇ।
ਉਹ ਨੀਂਦਰੇ ਕਰਕੇ ਬੱਚੇ ਖਰਾਬ ਹੋਏ ਤੇ ਫਿਰ ਰਾਤ ਹੀ ਲੱਗ ਜਾਂਦੀ ਆ।
ਨੀਲੀ ਦੀ ਕੱਟੀ ਆ, ਪਿਓਰ ਰਾਜਸਥਾਨ ਨੀਲੀ ਆ।
ਹੁਣ ਮੌਕੇ ਤੇ ਇਹਦੇ ਕੋਲ 10 ਲੀਟਰ ਜਿਹੜਾ ਕਹਿੰਦੇ ਵੀ ਹੈਗਾ। ਇਹ ਆ ਵੀ ਸਫਰ ਸੁਫਰ ਚ ਆਈਆਂ, ਥੋੜਾ ਫਰਕ ਪੈ ਜਾਂਦਾ ਵਾ, ਜਿੱਥੇ ਇੱਕ ਵਾਰੀ ਦਿਲ ਆ ਗਿਆ, ਟਿਕ ਗਿਆ, ਦੁੱਧੋਂ ਵੱਧ ਜਾਣਾ ਵਾ।
ਵੇਖੋ ਵੀਰ ਜੀ, ਦਾਣੇ ਦੀ ਪਲੀ ਆ ਵੀ ਕੱਟੀ, ਪਲੀ ਕੱਟੀ ਆ। ਆਹ ਵੇਖੋ, ਇਹ ਨਹੀਂ ਵੀ ਐਵੇਂ ਪਲੀ ਦਾਣੇ ਦੀ ਪਲੀ ਕੱਟੀ ਆ। ਤੇ ਸਿੰਗਾਂ 'ਚ ਵੇਖੋ ਕੋਕੇ ਐਵੇਂ ਨਹੀਂ ਪੈਂਦੇ ਵੀਰ ਜੀ।
ਚਲੋ ਲੈ ਜਾ।
ਆਇਆ ਪੁੱਤ,
ਚੰਗੀ ਜੰਮੀ ਪਲੀ ਝੋਟੀ ਆ ਜਿਹੜੀ,
ਪਲੀ ਵੀ ਦਾਣੇ ਦੀਆਂ ਪਲੀਆਂ ਕੱਟੀਆਂ।
ਰਾਜੀ ਆ ਪੂਰੀ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ, ਪਸੰਦ ਕਰੇ, ਝੋਟੀਆਂ ਸਾਰੀਆਂ ਪਸੰਦ ਆਉਣ ਵਾਲੀਆਂ। ਤੇ ਥਣ ਇਹਦੇ ਵੀ ਦੇਖ ਸਕਦੇ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ।
ਮਗਰ ਇਹਦੇ ਵਿੱਚ ਹੀ ਕੱਟੀ ਜੇ। ਮੈਂ ਨਾ ਪਹਿਲਣ ਕੱਟੀਆਂ, ਮੈਂ ਨਾ ਤੀਜੇ ਸੂਏ ਵਾਲੀਆਂ ਮਈਆਂ ਦੁੱਧ ਕੱਢਦੀਆਂ ਏ।
ਅੱਛਾ,
ਐਵੇਂ ਤਾਂ ਨਹੀਂ ਤੁਹਾਨੂੰ ਪਤਾ ਬਰੀਡ ਦਾ ਮੁੱਲ ਆ।
ਠੀਕ ਹੈ।
ਇਹ ਵੀਰ ਜੀ ਰਾਸ਼ਨ ਰੂਸ਼ਨ ਖਾ ਕੇ ਫੇਰ ਕੋਈ ਕੱਟੀਆਂ ਉੱਥੇ ਹੀ 14 14 15 15 ਕਿਲੋ ਦਾ ਹੀ ਆਉਣਗੇ।
ਵੇਖੋ ਜੀ, ਹਜੇ ਕੱਟੀਆਂ ਥੋੜੀਆਂ ਥੋੜੀਆਂ ਲੱਪੇ ਤੇ ਚਲੋ ਤੂੜੀ ਤਾੜੀ ਖਾਂਦੀਆਂ ਆ, ਪੂਰੀ ਚੁੱਕਣ ਦੀਆਂ ਆ ਜੀ, ਕੱਟੀਆਂ ਨੇ ਲਾਇਆ ਆ।
ਹਾਂਜੀ, ਉਧਰ ਕਿੰਨਾ ਕਿੰਨਾ ਕੁ ਦੁੱਧ ਕਰੀ ਜਾਊਗੀਆਂ?
ਬਾਕੀ ਆ ਵੇਖੋ ਵੀਰ ਜੀ, ਕੱਟੀ ਦਾ ਗੁੱਠ ਗੁੱਠ ਤੇ ਕੱਟੀ ਦਾ ਥਣ ਤੇ ਮਿਲਕ ਵੇਨ ਵੇਖੋ ਨਾਲ ਐ, ਕੱਲੀ ਕੱਲੀ ਚੱਲੇ ਤੇ ਲੱਗੀ ਆ।
ਤੇ ਦੁੱਧ ਕਿੰਨਾ ਕਿੰਨਾ ਕੁ ਕਰੀ ਜਾਊਗੀਆਂ?
ਦੁੱਧ ਵਿੱਚ ਜ਼ਿਆਦਾ ਨਹੀਂ, 12-12 ਕਿਲੋ ਤੋਂ ਘੱਟ ਨਹੀਂ ਕੱਢਣਗੀਆਂ।
12-12 ਲੀਟਰ ਦੇ ਲਾਗੇ ਬੰਨੇ ਦੁੱਧ ਕਰੀ ਜਾਣਗੀਆਂ।
ਬਾਕੀ ਵਿੱਚ ਨਹੀਂ ਤਾਂ ਤੁਹਾਨੂੰ ਪਤਾ ਪਹਿਲਣਾਂ ਦੀਆਂ ਇੰਨੀਆਂ ਥਣੀਆਂ ਹੁੰਦੀਆਂ। ਇਹ ਵੇਖੋ ਥਣ ਗੁੱਲੇ ਹੀ ਲੱਗੇ ਵੇਖੋ।
ਤੇ ਮੁੱਲ ਇਹਦਾ ਫਿਰ
ਮੁੱਲ ਇਹਦਾ ਬਿਲਕੁਲ ਹੀ ਜਾਇਜ਼ ਕਰ ਦਈਏ।
ਕਿੰਨਾ?
ਇਹ ਕੱਟੀ ਦੇ ਵਿੱਚ ਹੀ ਡੇਢ ਦੀ ਵਿਕਦੀ ਆ, ਪਰ ਨਾ ਆਪਾਂ ਦੇਣੀ ਡੇਢ ਦੀ ਤੇ ਨਾ ਦੇਣੀ ਇੱਕ ਤੀਹ ਦੀ ਤੇ ਨਾ ਦੇਣੀ 20 ਦੀ, ਲੱਖ ਦੀ ਦੇ, ਲੱਖ ਦੀ ਦੇ ਦਈਏ।
ਹਾਂਜੀ, ਨਾ ਦੇਣੀ 10 ਦੀ, ਨਾ ਦੇ। ਅੱਛਾ, ਲੱਖ ਚੋਂ ਵੀ ਅੰਦਰ ਹੀ ਕਰਦੀ ਹੈ ਕਿ?
ਹਾਂਜੀ, ਪੂਰਾ ਵੀਰ ਜੀ 5 ਛੱਡ ਦਿਆਂਗੇ।
ਅੱਛਾ,
ਹਾਂ ਨਾ ਹੀ ਜਿਹੜੀ 95 ਦੀ ਕੱਟੀ ਦੇ ਦਾਂਗੇ, ਪੂਰੇ 95 ਦੀ ਵੀਰ ਜੀ, ਛੋਟ ਹੀ ਹੋਣੀ ਮੌਕੇ ਤੇ।
95,000 ਦੀ। ਠੀਕ ਆ, ਠੀਕ ਆ।
ਹਾਂਜੀ ਹਾਂਜੀ, ਇਹ ਜੀ ਛੋਟ ਵਾਲੇ, ਬਾਕੀ ਕੋਈ ਜੋੜਾ ਜੋੜਾ ਲੈ ਜਾਊਗਾ, ਇਕੱਠੀਆਂ ਲੈ ਜਾਊਗਾ, ਕੋਈ ਮਾਨਤਾਨ ਖੁੱਲਾ ਕਰ ਦਾਂਗੇ।
ਹਾਂਜੀ, ਠੀਕ ਹੈ। ਮਾਨਤਾਨ ਸਾਰੀਆਂ ਜੇ ਹੋਣਗੇ।
ਕੈਂਟਰ ਤੇ ਆਈਆਂ ਜਿਹੜੀਆਂ ਕੈਂਟਰ ਤੇ ਜਾਣ ਵੱਡੇ ਦੇ।
ਠੀਕ ਆ।
ਹਾਂਜੀ, ਇਹ ਦੋ ਦੰਦ ਵੀਰ ਜੀ ਪਿਓਰ, ਪਰਸੋਂ ਕੱਟੀ ਸੂਈ ਵੀਰ ਜੀ।
ਆ ਵੀ ਤਾਜੀ ਸੂਈ ਜਾਪਦੀ। ਅੱਛਾ ਅੱਛਾ, ਤੇ ਬਿਲਕੁਲ ਗੋਲ ਸਿੰਗ ਦੀ ਹੈ ਨਾ।
ਹਾਂਜੀ, ਪਿਓਰ ਦੋਂਦੀ ਕੱਟੀ ਆ। ਮੈਂ ਨਾ ਬਿਲਕੁਲ ਗੋਲ ਸਿੰਗ ਦੀ ਵੀਰ ਜੀ।
ਤੇ ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੋਰੋ ਫਿਰ ਇਹਨੂੰ ਵੀ।
ਬਾਕੀ ਸਿੰਗੀ ਵਿਖਾਓ ਵੀਰ ਜੀ ਦੀ।
ਬਿਲਕੁਲ ਗੋਲ ਸਿੰਗ ਦੀ ਹੈ।
ਮੈਂ ਨਾ ਬਿਲਕੁਲ ਨਿੱਕਾ ਹਜੇ ਬੱਚੀ ਆ ਵੀਰ ਜੀ, ਕੱਟੀ ਕਿਤੇ ਕੂਲੀ ਜੀ ਬਣ ਗਈ ਆ ਵੇਖੋ।
ਠੀਕ ਆ।
ਹਾਂਜੀ, ਆ ਵੇਖੋ ਵੀਰ ਜੀ, ਪਿਓਰ ਅਜੇ ਦੋਂਦੀ ਹੋਣ ਹੀ ਦਈ ਆ, ਖੀਰੀ ਦੇ ਤੋੜੇ ਹੀ ਆ ਜੇ ਚੁੱਕੇ ਹੀ ਆ ਤਾਂ।
ਅਜੇ ਤੇ ਦੋਂਦੀ ਹੋਈ ਵੀ ਨਹੀਂ ਆ, ਅਜੇ ਤੇ ਖੀਰੀ ਜਿਹੜੀ ਆ, ਖੀਰੀ ਤੋਂ ਦੋਂਦੀ ਅਜੇ ਹੋਣ ਹੀ ਦਈ ਆ।
ਹਾਂਜੀ ਹਾਂਜੀ, ਉਹਦੇ ਬਾਰੇ ਜਾਵਾਂ ਵੀਰ ਦੇ ਜਿਹਨੇ ਸਾਂਭੀ ਆ, ਤਿਆਰ ਕੀਤੀ ਆ।
ਬਾਕੀ ਰਾਜੀ ਇਹ ਵੀ ਪੂਰੀ ਆ,
ਬਾਕੀ ਐ ਨਹੀਂ ਲੇਵੇ ਦੀਆਂ ਨਿੱਗਰ ਵੇਖੋ, ਖੁੱਲੇ ਲੇਵੇ ਲੱਗੇ ਕੱਟੀਆਂ ਨੂੰ ਵੀਰ ਜੀ।
ਉਹ ਵੀਰ ਥੋੜਾ ਯਾਰ ਬੀਬੀ ਕੋਲ ਲਈ ਗਿਆ ਜੀ।
ਬਾਕੀ ਚੰਗੀ ਸਾਂਭੀ ਆ ਪਿੱਛੋਂ ਜਿੱਥੋਂ ਆਈ ਆ। ਇਹ ਖੀਰੀ ਤਾਂ ਦੋਂਦੀ ਜਿਹੜੀ ਦਈ ਆ, ਹੁਣ ਤੇ ਝੋਟੀ ਦੇਖੋ ਕਿੱਥੇ ਪਹੁੰਚ ਗਈ ਆ।
ਖੀਰੀ ਹਜੇ ਮੰਨ ਸਕਦੇ ਆਪਾਂ।
ਅੱਜ ਲੈ ਆਇਓ ਜੀ।
ਬਾਕੀ ਵੇਖੋ ਵੀਰ ਜੀ, ਆ ਵੇਖੋ ਉਂਗਲ ਮਸਾਂ ਹੀ ਲੰਘਦੀ ਆ ਵੇਲੋ।
ਆਹ ਦੇਖ ਸਕਦੇ, ਬਿਲਕੁਲ ਗੋਲ ਸਿੰਗ ਦੀ ਝੋਟੀ ਆ
ਆ ਵੇਲੋ, ਬਿਲਕੁਲ ਛੋਟੇ ਫੇਸ ਦੀ ਕਾਲੀ ਬਲੈਕ ਕੱਟੀ ਆ, ਸ਼ਾਂਤ ਜਿਹੇ ਸੁਭਾਅ ਦੀ ਆ ਵੇ।
ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ। ਤੇ ਬਾਕੀ ਅਗਲੇ ਸੂਏ ਨੇ ਝੋਟੀ ਜਿਹੜੀ ਤਿਆਰ ਹੋਣੀ ਆ ਪੂਰੀ ਆ।
ਮੈਂ ਨਾ ਅਗਲੇ ਸੂਏ ਵਿੱਚ 2 ਲੱਖ ਦੀ ਕੱਟੀ ਆ। ਇਹੋ ਜਿਹੀਆਂ ਕੱਟੀਆਂ ਤੇ ਵੀਰ ਜੀ ਕੰਜ ਦੁੱਧ ਪੀਣ ਦੀਆਂ ਹਜੇ, ਇਹ ਤਾਂ ਮੰਨ ਲਓ ਸੂਪੀ ਆਪ ਦੁੱਧ ਦਿੰਦੀ ਆ ਵਿਚਾਰੀ।
ਢਾਈਆਂ ਤਿੰਨਾਂ ਸਾਲਾਂ ਦੀ ਵੀਰ ਜੀ ਕੱਟੀ ਸੂਈ ਆ।
ਬਾਕੀ ਥਣ ਵੀ ਚੰਗੇ, ਗੈਪ ਤੇ ਦੂਰ ਦੂਰ ਜਿਹੜਾ ਲੱਗਾ ਆ,
ਬਾਕੀ ਥਾਣ ਬਹੁਤ ਸੋਹਣਾ ਲੱਗਾ ਵੀਰ ਜੀ। ਆ ਕੱਟਾ ਵੇਲੋ, ਤਾਜ਼ਾ ਕੱਟਾ ਜੇ ਮਗਰ।
ਬਿਲਕੁਲ ਤਾਜ਼ਾ ਬੱਚਾ ਜਿਹੜਾ ਇਹਦਾ। ਤੇ ਇਹ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਬਾਕੀ ਵੀਰ ਜੀ ਵੇਖ ਲਓ, ਪਹਿਲਾਂ ਦੇ ਹਿਸਾਬ ਨਾਲ ਕੱਦ ਕਿੱਡਾ ਵੱਡਾ ਜੀ।
ਹਾਂਜੀ।
ਆਹ ਵੇਖੋ ਲੇਵਾ, ਬਾਕੀ ਥਾਣ ਕੱਲਾ ਕੱਲਾ ਗੁੱਠ ਗੁੱਠ ਤੇ ਲੱਗਾ। ਮਾੜਾ ਮਾਰਿਓ ਜੀ ਕੈਮਰਾ ਲਾਗੇ ਤੋਂ, ਐ ਗੁੱਠ ਗੁੱਠ ਤੇ ਥਣ ਆ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀਰ ਜੀ 12 ਕਿਲੋ ਹੁਣ ਬੌਲਾ ਹੋਊਗਾ ਮੌਕੇ ਤੇ ਕੋਲ 9 ਕਿਲੋ, 9 ਕਿਲੋ ਬੌਲਾ ਹੀ ਹੋਊਗਾ।
ਅੱਛਾ। ਤੇ ਮੁੱਲ ਇਹਦਾ?
ਵੇਖੋ ਬੱਚੇ ਦਾ ਕਿੰਜ ਕਰਦੀ ਜੇ ਕੱਟੀ।
ਠੀਕ ਆ।
ਹਾਂਜੀ, ਮੁੱਲ ਇਹਦਾ ਜਾਇਜ਼ ਹੀ ਵੀਰ ਜੀ, 1.10 ਦੀ ਦੇ ਦਈਏ ਕੱਟੀ।
ਕਿੰਨਾ ਕਰ ਦਈਏ ਮਾਨਤਾ ਨਾਲ?
ਜੇ ਮੰਨ ਲਓ ਵੀਰ ਜੀ ਆਪਾਂ ਇਹ ਤਿਆਰ ਕਰਦੇ ਆ 90-95 ਹਜ਼ਾਰ ਤੇ ਖਰਚਾ ਹੀ ਆ ਜਾਂਦਾ ਏਡੀ ਕੱਟੀ ਤਿਆਰ ਕਰਨ ਤੇ ਦੰਦਾਂ 'ਚ।
ਹਾਂਜੀ, ਕਰ ਦਈਏ ਮਾਨਤਾ ਨਾ।
ਹੁਣ ਵੀਰ ਜੀ ਹਾਂ ਨਾ ਹੀ ਜਿਹੜੀ ਦੇਣੀ ਆ ਨਾ ਕੱਟੀ 97,000 ਦੀ ਦੇ ਦਾਂਗੇ, 97 ਦੀ।
ਹਾਂਜੀ, 97,000 ਦੀ। ਅੱਜ ਇਹ ਵੀ ਲੱਖ ਨਹੀਂ ਪਾਰ ਹੁੰਦੇ ਨਾ ਕਿ।
ਮੈਂ ਨਾ ਲੱਖ ਨਹੀਂ, ਬਾਕੀ ਕੋਈ ਨਾ ਸਾਰੀਆਂ ਵੀਡੀਓ ਵੇਖ ਕੇ ਤੇ ਫਿਰ ਮੈਨੂੰ ਕੋਈ ਫੋਨ ਲਾਵੇ।
ਅੱਛਾ,
ਹਾਂਜੀ, ਬਾਕੀ ਬਾਹਰੋਂ ਰੇਟ ਰੂਟ ਪੁੱਛ ਕੇ ਤੇ ਫੇਰ ਮੰਨ ਲਓ ਵੀ ਬਾਜ਼ਾਰ ਨਾਲੋਂ 40-40 ਹਜ਼ਾਰ ਮਾਰਕੀਟ ਨਾਲੋਂ ਡਾਊਨ ਦੇ ਦੇਣੀਆਂ ਕੱਟੀਆਂ।
ਠੀਕ ਆ।
ਹਾਂਜੀ ਹਾਂਜੀ
ਤੇ ਆ ਵੀ ਤਾਜੀ ਸੂਈ ਜਾਪਦੀ ਆ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਜੀ 6 ਦੰਦ ਜੇ ਮੂੰਹ ਤੇ, ਸੂਈ ਨੂੰ ਇਹਨੂੰ ਅੱਜ ਹੋ ਗਏ ਜੇ 8ਵਾਂ 9ਵਾਂ ਦਿਨ ਜੀ। ਕੱਟੀ ਮਗਰ ਜੀ, ਮਗਰ ਕੱਟੀ ਜੀ।
ਠੀਕ ਹੈ। ਇਹਦੇ ਮਗਰ ਵੀ ਕੱਟੀ ਆ। ਤੇ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਵੀਰ ਜੀ ਪੱਕਾ ਜਿਹੜਾ ਮੌਕੇ ਤੇ 10 ਕਿਲੋ ਹੋਊਗਾ ਵੀਰ ਜੀ।
ਅੱਛਾ,
ਹਾਂਜੀ, 10 ਕਿਲੋ ਪੱਕਾ ਕੰਡੇ ਵਾਲਾ ਦੁੱਧ ਹੋਊਗਾ।
ਤੋਰ ਦੋ। ਹਾਂ, ਬਾਕੀ ਉਹ ਕਿਲੋ 2 ਕਿਲੋ ਹੋਰ ਜਿਹੜਾ ਵੱਧ ਸਕਦੀ ਆ। ਸਾਰੀਆਂ ਇਹਦੇ ਕੀ ਆ, ਕੋਈ 12 11 12 13 ਲੀਟਰ ਵਾਲੀਆਂ ਜਿਹੜੀਆਂ ਝੋਟੀਆਂ।
ਬਾਕੀ ਵੀਰ ਜੀ ਸਿੰਗ ਆ ਵੇਖ ਲਓ, ਬਾਕੀ ਜ਼ਿਆਦਾ ਸਿੰਗ ਨਾ ਰਾਜਸਥਾਨ ਨਾਲ ਇਹ ਮੰਨਦੇ ਆ ਵੀ ਇਹ ਸਿੰਗ ਦੀ ਦੁੱਧ ਜ਼ਿਆਦਾ ਦਿੰਦੀ ਹੈ ਕੱਟੀ।
ਅੱਛਾ,
ਹਾਂਜੀ ਹਾਂਜੀ। ਚਗਾਠਾ ਚਗੂਠਾ ਵੇਖੋ ਕੱਟੀ ਦਾ ਕਿੱਡਾ।
ਥੱਲੇ ਬੜੀ ਸਾਫ਼ ਹੈ ਵੀਰ ਜੀ।
ਜਿੰਨੀ ਵੀ ਜੀ ਥੱਲਿਓਂ ਸਾਫ਼ ਹੈ ਨਾ, ਕਿ ਸਿੰਗ ਬਿਲਕੁਲ ਹੀ ਨਿੱਕਾ ਹੁੰਦਾ ਤੇ ਤੁਹਾਨੂੰ ਪਤਾ ਕਿੰਨੇ ਦੀ ਕੱਟੀ ਵਿਕਣੀ, 1.5 ਲੱਖ ਦੀ ਕੱਟੀ ਵਿਕਣੀ।
ਅੱਜ ਲੈ ਆਓ।
ਬਾਕੀ ਬਿਲਕੁਲ ਤਾਜ਼ੀ ਕੱਟੀ ਸੂਈ ਆ।
ਅੱਛਾ।
ਆਹ ਥਣ ਦੇਖ ਸਕਦੇ ਜੀ ਲਾਗੇ ਤੋਂ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਜਿਹੜਾ ਕਾਫੀ ਚੰਗਾ ਵਾ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ?
ਹਾਂਜੀ,
ਇਹਦਾ ਮੁੱਲ ਵੀਰ ਜੀ ਜਾਇਜ਼ ਦੇ ਦਈਏ, ਲੱਖ ਦੇ ਦਈਏ 95 ਦੀ,
ਕਿੰਨਾ? ਹੋਰ ਕਰ ਦਈਏ ਮਨ, ਦੋ ਛੱਡ ਦਈਏ।
85 ਦੀ ਵੀਰ ਜੀ। ਹਾਂ ਨਹੀਂ, 85 ਦੀ ਕੱਟੀ ਦੇ ਦਾਂਗੇ।
ਅੱਛਾ, ਇਹ ਵੀ 85 ਦੀ। ਠੀਕ ਆ।
ਬਾਕੀ ਵੇਖ ਲਓ ਕੱਦ ਕੁੱਦ ਕਿੱਡਾ ਕੱਟੀ ਦਾ, ਪੂਰੀਆਂ ਵੱਡੀਆਂ ਵੀਰ ਜੀ, ਵੱਡੀਆਂ ਬਸ।
ਕੱਦ ਕਾਠ ਪੱਖੋਂ ਸਾਰੀਆਂ ਚੰਗੀਆਂ ਵਾ। ਤੇ ਬਾਕੀ ਇੱਥੇ ਆਓ, ਆਪਣੀਆਂ ਤਸੱਲੀਆਂ ਕਰਕੇ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।